ਪੈਟਰੋਲ ਪੰਪਾਂ 'ਤੇ ਹੋ ਰਿਹਾ ਵੱਡਾ ਸਕੈਮ! ਪੂਰੇ ਪੈਸੇ ਦੇ ਕੇ ਵੀ ਟੈਂਕੀ 'ਚ ਪੈ ਰਿਹਾ ਤੇਲ ਘੱਟ। ਅੱਜ-ਕੱਲ੍ਹ ਕਈ ਤਰ੍ਹਾਂ ਦੇ ਘਪਲੇ ਸਾਹਮਣੇ ਆ ਰਹੇ ਨੇ, ਜਿਨ੍ਹਾਂ ਵਿੱਚ ਲੋਕ ਫਸ ਜਾਂਦੇ ਨੇ ਤੇ ਹਜ਼ਾਰਾਂ ਜਾਂ ਲੱਖਾਂ ਦਾ ਨੁਕਸਾਨ ਕਰਵਾ ਬੈਠਦੇ ਨੇ। ਹੁਣ ਇੱਕ ਹੋਰ ਘੁਟਾਲਾ ਸਾਹਮਣੇ ਆ ਰਿਹਾ ਹੈ, ਜੋ ਪੈਟਰੋਲ ਪੰਪ ਤੇ ਪੈਟਰੋਲ, ਡੀਜ਼ਲ ਜਾਂ ਫਿਰ ਸੀਐਨਜੀ ਭਰਦੇ ਸਮੇਂ ਲੋਕਾਂ ਨਾਲ ਕੀਤਾ ਜਾ ਰਿਹਾ ਹੈ। ਇਸ 'ਚ ਫਿਊਲ ਮੀਟਰ ਨਾਲ ਛੇੜਛਾੜ ਕਰਕੇ ਲੋਕਾਂ ਨਾਲ ਟੈਂਕੀ ਵਿੱਚ ਘੱਟ ਤੇਲ ਪਾ ਕੇ ਧੋਖਾਧੜੀ ਕੀਤੀ ਜਾ ਰਹੀ ਹੈ। ਪੈਟਰੋਲ ਪੰਪ ਤੇ ਵਾਹਨ ਵਿੱਚ ਤੇਲ ਪਵਾਉਂਦੇ ਸਮੇਂ ਮੀਟਰ ਤੇ ਨਜ਼ਰ ਰੱਖਣੀ ਚਾਹੀਦੀ ਹੈ। ਇਸ ਦੇ ਨਾਲ ਹੀ ਜਦੋਂ ਵੀ ਤੁਸੀਂ ਪੈਟਰੋਲ ਜਾਂ ਡੀਜ਼ਲ ਭਰਵਾਉਂਦੇ ਹੋ ਤਾਂ ਰਾਊਂਡ ਫਿਗਰ ਦੀ ਰਕਮ, ਜਿਵੇਂ ਕਿ 200, 400 ਜਾਂ 1000 ਰੁਪਏ ਦੀ ਬਜਾਏ 5-10 ਰੁਪਏ ਵੱਧ ਜਾਂ ਘੱਟ ਦਾ ਤੇਲ ਪਵਾਓ। ਇਸ ਦੇ ਪਿੱਛੇ ਕਾਰਨ ਇਹ ਹੈ ਕਿ ਕੁਝ ਪੈਟਰੋਲ ਪੰਪਾਂ ਤੇ ਮਸ਼ੀਨਾਂ ਦੀ ਸੈਟਿੰਗ ਗਲਤ ਤਰੀਕੇ ਨਾਲ ਕੀਤੀ ਹੁੰਦੀ ਹੈ, ਜਿਸ ਕਾਰਨ ਪੂਰੇ ਪੈਸੇ ਦੇਣ ਉੱਪਰ ਵੀ ਤੇਲ ਘੱਟ ਭਰਿਆ ਜਾਂਦਾ ਹੈ। ਜੇਕਰ ਤੁਸੀਂ ਆਪਣੀ ਕਾਰ ਜਾਂ ਮੋਟਰਸਾਈਕਲ ਵਿੱਚ ਤੇਲ ਭਰਦੇ ਹੋ ਤਾਂ ਮੀਟਰ ਵਿੱਚ ਉਸ ਬਾਲਣ ਦੀ ਘਣਤਾ ਵੀ ਜਾਂਚ ਕਰੋ। ਇਸ ਘਣਤਾ ਪੈਟਰੋਲ ਲਈ 730 ਤੋਂ 800 ਕਿਲੋਗ੍ਰਾਮ ਪ੍ਰਤੀ ਘਣ ਮੀਟਰ ਤੇ ਡੀਜ਼ਲ ਲਈ 830 ਤੋਂ 900 ਕਿਲੋਗ੍ਰਾਮ ਪ੍ਰਤੀ ਘਣ ਮੀਟਰ ਹੋਣੀ ਚਾਹੀਦੀ ਹੈ। ਜੇਕਰ ਪੈਟਰੋਲ ਦੀ ਘਣਤਾ 730 ਯੂਨਿਟ ਤੋਂ ਘੱਟ ਹੈ ਤਾਂ ਇਸ ਦਾ ਮਤਲਬ ਹੈ ਕਿ ਪੈਟਰੋਲ ਵਿੱਚ ਮਿਲਾਵਟ ਕੀਤੀ ਗਈ ਹੈ। ਇਸ ਦੇ ਨਾਲ ਹੀ ਜੇਕਰ ਡੀਜ਼ਲ ਦੀ ਘਣਤਾ 830 ਯੂਨਿਟ ਤੋਂ ਘੱਟ ਵੇਖੀ ਜਾਵੇ ਤਾਂ ਇਸ ਵਿੱਚ ਮਿਲਾਵਟ ਹੋਣਾ ਪੂਰੀ ਤਰ੍ਹਾਂ ਤੈਅ। ਈਂਧਨ ਮੀਟਰ ਵਿੱਚ ਪ੍ਰਾਈਸ ਸੈਕਸ਼ਨ ਵੱਲ ਵੀ ਧਿਆਨ ਦੇਣਾ ਅਹਿਮ ਹੈ। ਜੇਕਰ ਈਂਧਨ ਭਰਦੇ ਸਮੇਂ ਮੀਟਰ 'ਚ ਪ੍ਰਾਈਸ ਜੰਪ 3-4 ਰੁਪਏ ਦਾ ਹੋਵੇ ਤਾਂ ਇਹ ਆਮ ਗੱਲ ਹੈ, ਪਰ ਜੇਕਰ ਤੁਸੀਂ 10 ਰੁਪਏ ਜਾਂ 20 ਰੁਪਏ ਦਾ ਪ੍ਰਾਈਸ ਜੰਪ ਦੇਖਦੇ ਹੋ ਤਾਂ ਸਮਝੋ ਕਿ ਮੀਟਰ ਨਾਲ ਛੇੜਛਾੜ ਕੀਤੀ ਗਈ ਹੈ। ਅਜਿਹੇ ਘਪਲਿਆਂ ਬਚਣ ਲਈ ਸੂਚਿਤ ਰਹਿਣ ਦੀ ਲੋੜ ਹੈ। ਜੇਕਰ ਤੁਸੀਂ ਸਾਵਧਾਨ ਨਹੀਂ ਰਹਿੰਦੇ ਹੋ ਤਾਂ ਤੁਹਾਡੇ ਨਾਲ ਧੋਖਾ ਹੋ ਸਕਦਾ ਹੈ।